ਮਾਫੀ ਚਾਹੁੰਦੇ ਹਾਂ ਜੋ ਬੇਟੇ ਨੇ ਮਾੜੀਆਂ ਹਰਕਤਾਂ ਕੀਤੀਆਂ ਜਥੇਦਾਰ ਸਾਹਿਬ ਦੇ ਖਿਲਾਫ। ਅਸੀਂ ਨਿੰਦਣਯੋਗ ਗੱਲਾਂ ਮਹਾਰਾਜ।
Manpreet Manna ਦੇ ਮਾਤਾ ਪਿਤਾ ਜੀ ਦੇ ਮਾਫੀ ਮੰਗਣ ਤੋਂ ਬਾਅਦ ਬਹੁਤ ਸਾਰੇ ਲੋਕ ਉਹਨਾਂ ਦੀ ਸਪੋਰਟ ਵਿੱਚ ਆਏ ਸਨ। ਪਿਛਲੇ ਦਿਨੀ ਹੀ ਸੋਸ਼ਲ ਮੀਡੀਆ ਇਨਫਲੂਐਂਸਰ surleen kaur ਵੀ manpreet manna ਦੇ ਮਾਤਾ ਪਿਤਾ ਜੀ ਦੇ ਹੱਕ ਵਿੱਚ ਆਈ।
ਮੈਂ ਨਾ ਸਵੇਰ ਦੀਆਂ ਬਹੁਤ ਵੀਡੀਓ ਦੇਖ ਰਹੀ ਤੇ ਮੈਂ ਸਪੈਸ਼ਲੀ ਇਹ ਵੀਡੀਓ ਤਾਂ ਪਾ ਰਹੀ ਹਾਂ ਕਿਉਂਕਿ ਮੈਂ ਨਾ ਸਵੇਰ ਦੀ ਵੀਡੀਓ ਟਿਕਟੌਕ ਤੇ ਵੀ ਦੇਖ ਰਹੀ, ਇੰਸਟਾਗ੍ਰਾਮ ਤੇ ਵੀ ਦੇਖ ਰਹੀ। ਜਿਹੜਾ ਸਿੰਗਰ manpreet manna ਹੈ ਨਾ, ਠੀਕ ਆ, ਸਾਰਿਆਂ ਲੋਕਾਂ ਨੂੰ ਪਤਾ ਇਸ ਟਾਈਮ ਸ਼ਾਇਦ ਉਹ ਨਹੀਂ ਠੀਕ ਆ ਮੈਂਟਲੀ, ਜੋ ਵੀ ਚੱਲ ਰਿਹਾ, ਤੇ ਕੁਝ ਵੀ ਉਹ ਕਰ ਦਿੰਦਾ, ਕੋਈ ਉਹਦੇ ਘਰੇ ਪਹੁੰਚ ਜਾਂਦਾ, ਕੋਈ ਉਹਦੇ ਮਾਂ ਪਿਓ ਤੋਂ ਹੱਥ ਜੜਾ ਕੇ ਮਾਫੀ ਮੰਗਾ ਜਾਂਦਾ। ਉੱਥੇ 100-150 ਜਥੇਦਾਰ ਬੰਦੇ ਖੜ ਕੇ ਉਹਦੀ ਫੈਮਿਲੀ ਤੋਂ ਮਾਫੀਆਂ ਮੰਗਾਈ ਜਾਂਦੇ। ਯਾਰ, ਸਾਡੀ ਕਮਿਊਨਿਟੀ ਨੂੰ ਕੀ ਹੋ ਗਿਆ? Are you guys fucking mad? ਉਹਨਾਂ ਨੇ ਕਿਤੇ ਸਟੇਟਮੈਂਟ ਦਿੱਤੀ ਹੈ ਇਸ ਗੱਲ ਦੀ ਕਿ ਅਸੀਂ ਆਪਦੇ ਮੁੰਡੇ ਨੂੰ ਸਪੋਰਟ ਕਰਦੇ ਹਾਂ? ਨਹੀਂ। ਤੁਸੀਂ ਉਹਨਾਂ ਤੋਂ ਕਿਉਂ ਮਾਫੀਆਂ ਮੰਗਾਉਣ ਵਾਸਤੇ ਚੱਲ ਜਾਂਦੇ ਹੋ? ਉਹ ਉਹਨਾਂ ਨੂੰ ਵੀ ਨਹੀਂ ਪੁੱਛਦਾ ਪਿਆ, ਉਹ ਆਪ ਕਹਿੰਦੇ ਨੇ ਸਾਨੂੰ ਕਿਸੇ ਨੇ ਨਹੀਂ ਪੁੱਛਿਆ। ਉਹਨਾਂ ਦੇ ਇਨ ਬਿਟਵੀਨ ਸਾਨੂੰ ਨਹੀਂ ਪਤਾ ਕੀ ਚੱਲ ਰਿਹਾ। ਤੁਸੀਂ ਫੁੱਦੂ ਹੋ, ਤੁਸੀਂ ਮੂੰਹ ਚੱਕ ਕੇ ਉਹਨਾਂ ਤੋਂ ਮਾਫੀਆਂ ਮੰਗਾਉਣ ਵਾਸਤੇ ਤੁਰ ਜਾਂਦੇ ਹੋ। ਮੈਂ ਸੀਰੀਅਸਲੀ ਕਹਿ ਰਹੀ ਹਾਂ, ਏਦਾਂ ਕਿਸੇ ਬਜ਼ੁਰਗ ਬੰਦੇ ਤੇ ਤੁਸੀਂ ਹੱਥ ਜੜਾ ਰਹੇ ਹੋ, ਤੁਹਾਨੂੰ ਰੱਬ ਵੀ ਨਹੀਂ ਮਾਫ ਕਰੂਗਾ। ਤੁਸੀਂ ਕਿਹੜੇ ਪਾਸੇ ਰੱਬ ਬਣੇ ਫਿਰਦੇ ਹੋ?